ਲੈ ਵੀ ਪੁੱਟੋ, ਮਾਰ ਹੱਥ ਕਰਾਂ ਵੀ। ਪੁੱਟੋ ਆ ਗਿਆ।
ਬੱਕਰੀਆਂ ਕੱਲੀਆਂ ਦੋਵੇਂ ਹੈਂ?
ਕੀ ਮੁੱਲ ਮੰਗਿਆ ਜੀ?
ਬੱਕਰੀਆਂ ਕੱਲੀਆਂ ਦੇਣੀਆਂ, ਬੱਚਾ ਨਹੀਂ ਲੈਣਾ ਮੈਂ।
ਬੱਚਾ ਵੀ ਨਾਲ। ਉਹ ਬੱਚਾ ਅੱਡ ਕੋਈ ਵੇਚ ਦਿਆਂਗੇ ਬੱਚੇ ਨੂੰ।
ਦੱਸ ਕਿੰਨੇ ਦੇਣੀਆਂ ਬੱਕਰੀਆਂ?
ਬੱਚਾ ਵੇਚ, ਬੱਚਾ ਰੱਖ ਲਈਆਂ ਵੇਚਦੀਆਂ।
ਬੱਚਾ ਸਾਹਮਣੇ
ਦੱਸ। ਵੀਹ ਆ।
ਤੂੰ ਲਾ ਯਾਰ, ਇਹਦਾ ਵੀਹ ਮੰਗਿਆ।
ਠੀਕ ਆ, ਮੰਗ ਲੈਂਦਾ ਪਰ ਗੁੱਸਾ ਨਹੀਂ ਕੀਤਾ। ਲੈਣੇ ਕਿੰਨੇ ਆ?
ਹੁਣੇ ਦੁੱਧੋਂ ਪਾਣੀ ਛਾਣਿਆ ਜਾਊਗਾ।
ਹੁਣੇ
ਲੈਣੇ ਕਿੰਨੇ ਆ ਉਹ ਦੱਸ। ਗਿਆਰਾਂ ਹਜ਼ਾਰ ਰੁਪਏ ਦੇ ਦੋ ਬੱਕਰੀਆਂ ਦਾ। ਜੇ ਪੈਸੇ ਤੇਰੇ ਕੋਲੇ, ਸਾਡੇ ਕੋਲ ਵੀ ਹੈਗੇ ਆ ਭਰਾਵਾ, ਪੈਸਿਆਂ ਦਾ ਕੋਈ ਕਾਲ ਨਹੀਂ। ਪੈਸੇ ਪੂਸਿਆਂ ਦਾ ਨਾ ਫਿਕਰ ਕਰੀ ਤੂੰ। ਤੇਰੇ ਕੋਲ ਹੈਗੇ ਪੈਸੇ, ਸਾਡੇ ਕੋਲ ਬਥੇਰੇ ਆ। ਮਾਲ ਦੇ ਮੁੱਲ ਵੇਚਣ ਵਾਲੀ ਗੱਲ ਕਰ। ਮੈਂ ਤੈਨੂੰ ਲਾਇਆ ਮਾਲ, ਤੂੰ ਦੱਸ ਮੈਨੂੰ ਕੋਈ।
ਮੇਵਣੀ ਛੱਡ ਕੇ ਬਾਪੂ, ਉਹ ਮੇਵਣੀ ਵਿੱਚ ਲੈ ਲੈ, ਮੇਵਣੀ ਛੱਡ ਕੇ।
ਹਾਂ, ਮੇਵਣੀ ਨਾ ਵਿੱਚ ਲੈਣੀ ਉਹਨੇ।
ਪੱਕੇ ਰੁਪਈਏ ਲਾ। ਕਿੰਨੇ ਦੇ ਕਿੰਨੇ ਤੈਨੂੰ ਦੱਸ ਤੈਨੂੰ
ਪੱਕੇ ਲਾ ਰੁਪਈਏ ਸੇਠਾ, ਪੱਕੇ ਰੁਪਈਏ ਲਾ ਸੇਠਾ।
ਬਾਰਾਂ ਹਜ਼ਾਰ ਦੇ ਦਈਏ।
ਬਾਰਾਂ ਤੇ ਅੱਠ ਵੀਹ ਹਜ਼ਾਰ ਹੋ ਗਿਆ। ਅੱਠ ਹਜ਼ਾਰ ਦਾ ਬੱਚਾ ਆਖੀ ਜਾਂਦਾ ਮੇਰਾ ਬੁੜਾ।
ਇਹ ਸਹੀ ਗੱਲ ਆ।
ਅੱਠ ਹਜ਼ਾਰ ਦਾ ਹੀ ਬੱਚਾ। ਬਾਰਾਂ ਤੇ ਅੱਠ ਵੀਹ ਹਜ਼ਾਰ ਹੋ ਗਿਆ।
ਹੂੰ ਕਿਵੇਂ ਕਰਤਾ ਬਈ ਕੌਰੇ?
ਬਸ ਕਰ ਛੱਡਿਆ ਕਰ ਦੇ, ਫੜਾ ਮਾਰ ਰੁਪਈਏ ਯਾਰ।
ਬਿਨਾਂ ਬੱਚੇ ਤੋਂ ਨਾ
ਹਾਂ, ਬਿਨਾ ਬੱਚੇ।
ਬੱਚੇ ਨੀ ਲੈਣਾ?
ਬੱਚਾ ਉਹ ਤੇ ਦੇਣਾ ਨਹੀਂ।
ਐਂ ਬੰਦੇ ਨੂੰ ਫਰਕ ਆ। ਇਹ ਬੰਦੇ ਨਵੇਂ ਲੱਗਦੇ ਆ ਵੀ ਹਿਸਾਬ ਨਾਲ ਲਾ ਦੇ।
ਮੈਂ ਤਾਂ ਯਾਰ ਇਹ ਵਿਚਾਰੇ ਨੇ ਮੇਰੇ ਕੋਲ ਬੀਣ ਵਜਾਈ ਆ ਤੇ
ਬਾਅਦ ਦਾ
ਉਹ ਰੱਖਣਾ ਬੱਚਾ, ਤੂੰ ਬਿਨਾਂ ਬੱਚੇ ਤੋਂ ਲੈ ਲਓ।
ਛੇ ਸਣੇ ਸੋਲਾਂ ਸਤਾਰਾਂ
ਬੱਚੇ ਨੂੰ ਨਹੀਂ ਦਾ
ਰੱਖ ਲੈਂਦੇ ਬੱਚਾ ਇਹਨਾਂ ਨੂੰ, ਕੀ ਕਰਾਉਣਾ ਬੱਚੇ ਨੂੰ?
ਅਰੇ ਬੱਚਾ ਸਤਾਰਾਂ ਦੀਆਂ ਬਣਦੀਆਂ, ਦੋਵੇਂ ਪੰਦਰਾਂ ਦੀਆਂ ਬਣ।
ਨਹੀਂ ਨਹੀਂ ਸਤਾਰਾਂ ਲਾ ਦਾ ਹੀ ਦਿੱਤੇ ਨਹੀਂ ਬਈ ਇਹਨਾਂ ਨੇ।
ਹਾਂ, ਦੋਵਾਂ ਦੀਆਂ ਪੰਦਰਾਂ ਮੰਗਾਂ ਨੇ, ਪੰਦਰਾਂ ਦੀ ਫੜਾ, ਪੰਦਰਾਂ ਹਜ਼ਾਰ ਰੁਪਇਆ ਕੋਈ ਮਾੜੇ ਨਹੀਂ, ਤੂੰ ਬੱਕਰੀਆਂ ਰੱਖਣੀਆਂ ਦੋ ਸੌ ਰੁਪਇਆ ਉੱਤੇ।
ਰੱਖਣਾ ਤਾਂ ਕੋਈ ਮਾੜਾ ਨਹੀਂ, ਮੀਟ ਵਾਲੇ ਮੀਟ ਵਾਲੇ ਨੇ ਆਪਦਾ ਹਿਸਾਬ ਵੇਖਣਾ ਵੀ ਕਰਦਾ
ਹਾਂ, ਫੜਾ ਰੁਪਈਏ
ਹਾਂ, ਰੱਖਣ ਵਾਲਾ ਤਾਂ ਸੌ ਦੋ ਸੌ ਵੱਧ ਵੀ ਲੈ ਜਾਂਦਾ।
ਤੂੰ ਰੱਖਣੀਆਂ ਨਾਲੇ ਜਾਨ ਬਾਜੂ ਵਿਚਾਰੀਆਂ ਦੀ ਯਾਰ।
ਲਓ ਵੀ, ਇਹ ਸੌਦਾ ਸਿਰੇ ਚੜਦਾ ਜਾਂਦਾ।
ਲੈ ਬਾਬਾ ਆ ਵੀ ਇਧਰ ਆ, ਆ ਲੈ, ਹੋਰ ਤਾਂ ਕਰੂਗਾ ਬਾਪੂ।
ਲਿਖਾਈ ਕਰਾ ਦਾਂਗੇ।
ਉਹ ਮੁੰਡੇ ਦੀ ਜ਼ਬਾਨ ਤੇ ਫੁੱਲ ਚੜਾ ਦੇ, ਚੱਕ ਪੰਦਰਾਂ ਹਜ਼ਾਰ ਦੋ ਦਾ।
ਦੋਵਾਂ ਬੱਕਰੀਆਂ ਦਾ। ਠੀਕ ਹੈ, ਫਿਰ ਜੈ ਵਾ ਫੜ ਲੈ ਯਾਰ,
ਠੀਕ ਹੈ,
ਰੱਖ ਲਾ, ਫੜ ਲਾ।
ਇਹ ਫੜ ਲੈ ਯਾਰ, ਫੜ ਲੈ,
ਸਹੀ ਆ, ਫੜ ਲਾ, ਫੜ ਲਾ, ਫੜ ਲਾ।
ਫੜ ਲੈ। ਸਹੀ ਹੈ, ਸਹੀ ਹੈ,
ਗਣਾ ਪੈਸੇ ਯਾਰ, ਗਣਾ ਪੈਸੇ ਯਾਰ।
ਲੈ ਵੀ ਛੋਟੂ ਅੰਕਲ ਨੇ ਪੰਦਰਾਂ ਹਜ਼ਾਰ ਦੀਆਂ ਦੋ ਬੱਕਰੀਆਂ ਵੇਚਤੀਆਂ।
ਸਹੀ ਹੈ ਬਾਬਾ, ਤੈਨੂੰ ਬੇਫਿਕਰ ਹੋ, ਲਾ ਪੈਸੇ ਫੜ ਤੂੰ।
ਆਹ
ਬੱਚਾ ਤੂੰ ਰੱਖ ਲੈ ਉਹਦਾ।
ਬੱਚੇ ਸਣੇ ਇਹਦਾ ਸੋਲਾਂ ਲੱਗਿਆ ਸੀ, ਬੱਚਾ ਇੱਕ ਨਾਲ ਆ, ਬੱਚਾ ਹੁਣ ਛੱਡਤਾ ਉਹਨਾਂ ਨੇ ਆਹ ਪੂਰੇ ਪੰਦਰਾਂ ਹਜ਼ਾਰ।
ਬੱਚੇ ਦਾ ਫੇਰ ਵੇਖੂ ਪਹਿਲਾਂ ਉਹਨਾਂ ਨੇ।
ਗਿਣਨ ਦਿਓ ਪੈਸੇ, ਗਿਣਨ ਦਿਓ।
ਕਿੱਧਰੋਂ ਜਾਈਏ?
ਕਿਹਦੇ ਲਈ ਹੈਗੇ?
ਉਹਨਾਂ ਨੇ ਜਵਾਨ ਆ ਬੱਕਰੀ,
ਜਵਾਨ ਆ,
ਸਹੀ ਹੈ, ਬਣੇ ਸਹੀ ਹੈ ਪੱਠ।
ਉਹ ਜਵਾਨ ਆ ਬੱਕਰੀ ਯਾਰ, ਵੇਖੀ ਆ ਮੇਰੀ। ਆਹ ਪਾਠੀ ਆ, ਜੇ ਦੋਂਦੀ ਹੋਊਗੀ।
ਪੈਸੇ ਗਿਣਾਓ ਬਈ।
ਗਣਾ ਪੈਸੇ।
ਕੋਈ ਨਹੀਂ ਕਰ ਲੈਂਦੇ ਤਸੱਲੀ ਆ।
ਬੱਚੇ ਤੋਂ ਬਿਨਾਂ।
ਬੱਚੇ ਤੋਂ ਬਿਨਾਂ ਬਾਈ।
ਉਹਨੂੰ ਵੀ ਕਮਾਈ ਹੈ ਬਾਈ ਨੂੰ ਵੀ ਕਮਾਈ ਹੈ, ਇਹਨੂੰ ਵੀ ਚੰਗੀ ਉਹਨੂੰ ਵੀ ਕਮਾਈ ਹੈਗੀ।
ਮਾੜੀਆਂ ਉਹਨਾਂ ਨੂੰ ਮਾੜੀਆਂ।
ਇਹਨੇ ਰੱਖਣੀ ਆ ਵਿਚਾਰੇ ਨੇ।
ਹੋਰ ਯਾਰ
ਕਮਾਈ ਹੈਗੀ
ਇਹਨੇ ਰੱਖਣੀ ਆ ਘਰੇ।
ਬੱਚਾ ਵੀ ਨਾਲ ਲੈ ਲੈ।
ਉਹ ਬੱਚੇ ਦਾ ਵੀ ਕਰਾ ਵਾਧਾ ਘਾਟਾ ਪੁੱਤਰ, ਬੱਚੇ ਦਾ।
ਉਹ ਬਾਈ ਸਾਹਮਣੇ ਆ ਕੇ ਪੈਸੇ ਗਿਣ ਖਾ ਇੱਧਰ ਯਾਰ।
ਉਹ ਬੱਚਾ ਲੈ ਲਾਂਗੇ।
ਪਿੰਡ ਕਿਹੜਾ ਜੀ? ਮੱਤਾ। ਲਓ ਵੀ ਮੱਤੇ ਦੇ ਅੰਕਲ ਨੇ ਇਹ ਬੱਕਰੀਆਂ ਲੈ ਲਈਆਂ ਦੋਵੇਂ, ਤੇ ਛੋਟੂ ਅੰਕਲ ਦਾ ਨਾਂ ਜਿਹੜੇ ਨੇ ਵੇਚੀਆਂ। ਐ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਸੌ ਮੋੜ ਦੇ।
ਵੀ ਸੌ ਮੋੜ ਦੇ ਤੇ ਇਹਨੂੰ ਛੋਟ ਕਰਦੇ ਬਾਈ ਨੂੰ।
ਇੱਕ ਮਿੰਟ ਬਾਈ, ਪਹਿਲਾਂ ਪਹਿਲਾਂ ਲਿਖਾਈ
ਲਓ ਵੀ ਸਾਰਾ ਸੌਦਾ ਹੋ ਗਿਆ ਤੇ ਲਿਖਾਈ ਆਪੋ ਆਪਣੀ ਕਰਾਓ।
ਚੱਲ ਲਿਖਾਈ ਕਰ
ਲਓ ਵੀ ਆਹ ਬੱਚਾ ਜਿਹੜਾ ਇਹ ਬਿੱਲੂ ਨੇ ਲੈ ਲਿਆ। ਕਿੰਨੇ ਚ ਲੈ ਲਿਆ? ਅਠਾਈ ਸੌ ਚ। ਲੈ ਵੀ ਬਹੁਤ ਵਧੀਆ ਬੱਚਾ ਦੇਸੀ। ਤੇ ਬਾਕੀ ਬੱਕਰੀਆਂ ਉਹ ਵੇਖੀਆਂ ਕਿੰਨੇ ਦੀਆਂ ਵੇਖੀਆਂ ਕਰੇ ਦੋਵੇਂ? ਪੰਦਰਾਂ ਹਜ਼ਾਰ ਦੀਆਂ। ਤੇ ਕਿੰਨੇ ਦਾ ਹੋ ਗਿਆ ਸਾਰਾ? ਪੰਦਰਾਂ ਤੇ ਦੋ ਸਤਾਰਾਂ, ਸਾਢੇ ਸਤਾਰਾਂ ਦਾ।
ਹਾਂ
ਅਜੇ ਬੜਾ ਰੋਈ ਜਾਂਦਾ ਦਾ ਫਿਰ ਮੈਂ ਫਿਰ
ਦਲਾਲੀ ਪਿੱਛੇ ਰੋਈ ਜਾਂਦਾ ਕਿਹੜਾ।
ਚਲੋ
ਕਿਹੜਾ ਖਰਚਾ ਯਾਰ, ਮੈਂ ਕਰਾਉਂਦਾ ਇਹਦਾ ਸੌਦਾ ਕਿਹੜਾ ਤੇਰਾ?
ਇੱਕ ਆਹ ਦੇ ਨੂੰ ਦੇ ਦਿਆਂਗੇ ਤੇ ਕੁਛ।
ਹਾਂ ਨੂੰ ਆਪਾਂ ਪਾਈ ਕੇ ਪੜਾ ਕੇ ਦੋਵੇਂ।
ਫਿਰ ਦੱਸ ਨਾ ਉਸ ਹਿਸਾਬ ਨਾਲ ਵੀ ਵਿੱਚ।
ਹਾਂ, ਵਿੱਚ ਕਿੰਨੇ ਦੀ ਕੱਟੇਗਾ ਉਹ ਵੇਖ ਬਈ।
ਇਹ ਆਹ ਤੇਰਾ ਕੀ ਆ?
ਇੱਕ ਤਾਂ ਆਇਆ ਬੀਟਲ ਪਾਉਣੀ ਵਿੱਚ ਤੂੰ।
ਉਹਦਾ ਅੱਡ ਕਰ ਲਾਂਗੇ, ਕੋਈ ਨਹੀਂ। ਕੋਈ ਅੱਡ ਕਰ ਲਾਂਗੇ ਤੇ ਮੇਥੋਂ
ਉਹ ਉਹਦਾ ਵਿੱਚ ਹੀ ਐਵੇਂ ਵਾਧਾ ਘਾਟਾ ਕਰਨ ਲੱਗ
ਉਹ ਮੇਥੋਂ ਭੱਜਿਆ ਹੀ ਨਹੀਂ, ਤੈਨੂੰ ਪਤਾ ਤਾਂ ਹੈ।
ਤੇ ਕਰ ਫਿਰ ਸੌਦਾ।
ਹੁੰਦਾ ਸੌਦਾ ਭੱਜਣ
ਹੁਣ ਸਾਨੂੰ ਵੀ ਦੱਸੋ ਵੀ ਕੀ ਕੀ ਦੇ ਵਿੱਚ ਕੀ ਲਊਗਾ।
ਦਸ ਮੈਂ ਪੰਦਰਾਂ ਮੰਗਿਆ, ਇਹ ਖੜੇ ਹੁਣ ਜੇਬਾਂ 'ਚ ਹੱਥ।
ਦਸ ਖਾਲਸਾ ਕੱਢ ਸਾਈ।
ਹਾਂ, ਸਿੱਧਾ ਟੁੱਕ ਪਹਿਲਾਂ ਕਿੰਨੇ ਦੀ?
ਹਾਂ, ਜੇ ਥਣ ਹੋਵੇ ਘੱਟ ਵੱਧ
ਇਹ ਬਈ ਹੁਣ ਜੋ ਜ਼ਿੰਮੇਵਾਰੀ ਤੁਹਾਡੀ ਆਪਦੀ ਹੈ, ਥਾਣਾ ਤੁਹਾਨੂੰ ਵੀ ਸਾਡੇ ਗੱਭਣ ਦੀ ਥਾਂ ਤੇ ਕੋਈ ਗਰੰਟੀ ਨਹੀਂ।
ਥਾਣ ਤਾਂ ਸਹੀ ਹੈ, ਤੁਸੀਂ ਜਾਂਦੇ ਸਾਨੂੰ ਵੀ ਇਹ।
ਨਹੀਂ, ਭਾਵਾਂ ਤੂੰ ਆ ਭਾਵਾਂ ਮੈਂ ਆ, ਭਰਾਵਾ, ਸਿੱਧੀ ਗੱਲ ਆ।
ਬਾਕੀ ਧਾਰਾਂ ਮਾਰ ਕੇ ਵੇਖ ਲੈ ਪਹਿਲਾਂ ਉਹਨੂੰ।
ਹਾਂ
ਲਿਆ ਕੱਢ ਦੱਸ ਮੈਨੂੰ ਕਿੰਨੇ ਦੀ ਉਹ ਤਾਂ ਦੇ ਕਰਾਂ ਤੇਰਾ ਸੌਦਾ ਯਾਰ, ਦੱਸ। ਆਇਆ ਉਰੇ ਆ ਜਾ।
ਪਹਿਲਾਂ ਹੀ ਵੇਖ।
ਉਰੇ ਆ।
ਰਹਿ ਕਰਿਆ ਜਾ।
ਕਰੋ ਬਈ।
ਇਹਨੇ ਇੱਕ ਹੀ ਗੱਲ ਆਖੀ ਬਾਈ, ਤੁਹਾਡੀ ਕੀ ਲਿਆ ਦਸ।
ਅਸਰ ਦੀ ਆਂਦਾ ਹੋਊਗਾ ਹਨਾ।
ਕਿੰਨੇ ਹੁੰਦੇ ਆ?
ਦਸ ਹਜ਼ਾਰ।
ਨਹੀਂ ਨਹੀਂ, ਥੱਲੇ ਆ।
ਅੱਛਾ।
ਇਹ ਤਾਂ ਫਿਰ ਆਪਦੀ ਸਾਈ ਕੱਢੇ।
ਹਾਂ।
ਇਹ ਤਾਂ ਬਾਈ ਅੱਠ ਹਜ਼ਾਰ ਦੀ ਆਉਂਦਾ।
ਕੋਈ ਗੱਲ ਨਹੀਂ ਬਈ, ਕੋਈ ਚੱਕਰ ਨਹੀਂ।
ਵੇਖ ਵੀ ਹੁੰਦਾ ਨੇੜੇ ਦਾ।
ਨਾ ਨਾ।
ਮਾੜੀ ਮੋਟੀ ਹੋਰ ਖਿੱਚ ਦਾਂਗੇ।
ਨਹੀਂ ਹੁੰਦਾ ਨਹੀਂ।
ਹੈ।
ਆਦਾ ਕੀ ਇਹਦੇ ਮੂੰਹ ਦਾ ਸੌਂਗੇ ਦਾ।
ਅੱਠ ਹਜ਼ਾਰ ਰੁਪਇਆ ਆਉਂਦਾ ਯਾਰ ਇਹਦਾ।
ਯਾਰ ਮਗਰ ਕਾਲਾ ਬੱਕਰਾ ਅੱਠ ਹਜ਼ਾਰ ਦੀ ਕਿਹੜਾ ਦਿੰਦਾ?
ਇੱਕ ਗੱਲ ਤਾਂ ਹੈ ਬਈ, ਗਾਂ ਆਹ ਹੋਲੀਆਂ ਨੂੰ ਬੱਕਰੇ ਥਿਉਣੇ ਨਹੀਂ ਕਾਲੇ ਫੇਰ ਪੰਜ ਛੇ ਹਜ਼ਾਰ ਦਾ ਬੱਕਰਾ ਵੇਚ ਜੂਗਾ।
ਵਿਕੂਗਾ ਯਾਰ। ਤੇ ਹੁਣ ਹੀ ਭਾਲਦੇ ਫਿਰਦੇ।
ਬੱਕਰਾ ਤਾਂ ਹੁਣ ਵੀ ਹੈਗਾ ਯਾਰ।
ਹੈਗਾ।
ਜਿਹਨੂੰ ਚਾਹੀਦਾ ਆ ਨਾ ਉਹ ਬਾਈ ਪੰਜ ਹਜ਼ਾਰ ਦਾ ਮਿੰਟੋ ਮਿੰਟ ਹੀ ਲੈ ਜੂਗਾ।
ਲੈ ਜੂਗਾ ਕਾਲਾ ਬੱਕਰਾ।
ਆ ਵਿੱਚ ਆ ਦੇ ਬੱਚਾ।
ਕਿਰਾਏ ਵਾਲੇ।
ਜਾਂ ਬੰਦੇ ਖੜੇ ਸਾਰੇ, ਅੱਠ ਹਜ਼ਾਰ ਦੀ ਲੱਗਦੀ ਤਾਂ ਅੱਠ ਦੀ ਲੈ ਜੀ।
ਉਹ ਨੌਂ ਦਾ ਫੰਡਰ ਦਿੱਤੀ ਇਹਨੂੰ।
ਲੈ ਪੁੱਛਣ ਤੇ ਪਤਾ ਹੈ ਨਾ ਵੀ ਅੱਠ ਦੀ ਵੀ ਹੈ ਨਹੀਂ ਇਹ।
ਅੱਠ ਦੀ ਉਹਨਾਂ ਦਾ ਹੀ ਫੰਡਰ ਦਿੱਤੀ ਐ ਇਹਨੂੰ।
ਤੇ ਫਿਰ ਮੈਂ ਕਦੋਂ ਆਣਾ?
ਕਿੰਨੇ ਦੀ ਬਾਈ?
ਤੇਰਾਂ ਦੀ।
ਲੈ ਵੀ ਬਾਈ ਆਂਦਾ ਤੇਰਾਂ ਹਜ਼ਾਰ ਦੀ ਦੇ ਦਿਆਂਗੇ। ਆਹ ਬੱਕਰੀ ਆ, ਇੱਕ ਬੱਚਾ।
ਉਹ ਬੁੱਟਰਾ ਤੂੰ ਆ ਉਰੇ ਯਾਰ, ਉਹ ਬੁੱਟਰਾ।
ਆਹ ਬੱਚਾ ਬੱਲਾ, ਆਹ ਸੱਚ ਕਾਲਾ ਕਾਲਾ।
ਨੌ ਹਜ਼ਾਰ
ਆਪਦੇ ਕੋਲੇ ਲਾ ਦਾ।
ਵੇਖ ਲਾ, ਕੋਈ ਕਰ ਲਾ ਮਾੜਾ ਮੋਟਾ ਖੱਬਾ ਸੱਜਾ, ਦੇ ਦੇ ਬੱਕਰੀ।
ਗਿਆਰਾਂ ਕਿਉਂ ਦਾ?
ਗਿਆਰਾਂ ਦਾ।
ਤੇਰਾਂ ਆਣਾ ਮੈਂ।
ਵੇਖ ਲਾ ਨੌ ਹਜ਼ਾਰ ਰੁਪਇਆ।
ਉਰੇ ਫੜਾ ਯਾਰ।
ਨਹੀਂ ਬਈ ਯਾਰ, ਧੱਕਾ ਨਾ ਕਰੀ।
ਇਹਨੇ ਵੇਚਣੀ ਹੈਗਾ।
ਮੈਂ ਉਹੀ
ਉਹ ਵੇਖੂਗੀ ਬੱਕਰੀ ਕੱਲ ਵੀ ਬਾਜ਼ਾਰ ਚ।
ਗੱਲ ਸੁਣ।
ਕੱਲ ਮੇਰੇ ਕੋਲੇ ਮੰਡੀ ਤੇ ਸੀ ਬੱਕਰੀਆਂ ਇਹ ਮੇਰੇ ਕੋਲੇ। ਕੱਲ ਵੀ ਖਰਚ ਸੀ, ਕੱਲ ਵੀ ਭੁੱਖੀਆਂ ਸੀ, ਅੱਜ ਵੀ ਭੁੱਖੀਆਂ।
ਮਹਿੰਗੀ ਲਈ ਜਾਂਦਾ ਤੂੰ ਹੁਣ।
ਆ ਲੈ ਸਾਡੇ ਨੌ ਹਜ਼ਾਰ ਦੀ।
ਨਹੀਂ ਬਾਈ ਯਾਰ, ਉਹ ਨਹੀਂ ਬਾਈ।
ਓ ਫੜ ਲਾ।
ਯਾ ਹੋ ਗਈ ਚੱਲ ਯਾਰ।
ਮੈਂ ਤਾਂ
ਠੀਕ ਆ ਨਾ।
ਉਹ ਨਹੀਂ ਮਹਾ ਕਾਲਾ ਬੱਕਰਾ।
ਰਹਿਣ ਦੇ। ਆਪਾਂ ਤੇਰੀ ਮੋੜੀ ਨਹੀਂ ਫਿਰ।
ਉਹ ਫੜ ਲਾ ਯਾਰ।
ਕਾਲਾ ਬੱਕਰਾ ਹੀ ਵਿਖਾਈ ਜਾਂਦਾ।
ਕਾਲਾ।
ਹਾਂ ਬਈ।
ਗਿਆਰਾਂ ਨਹੀਂ ਕੋਈ।
ਕੀ ਮੰਗਿਆ ਬਿੱਲੂ ਬਾਬਾ? ਅੱਠ ਹਜ਼ਾਰ।
ਬਾਈ ਓਏ ਲੈਣਾ ਤੂੰ ਆਹ?
ਮੈਂ ਚਾਰ ਹਜ਼ਾਰ ਤੋਂ ਵੱਧ ਨਹੀਂ ਪੈਸਾ ਦੇਣਾ ਬਾਈ, ਲੈ ਲੈਣਾ ਚਾਰ ਹਜ਼ਾਰ।
ਮੇਰੇ ਕਹਿਣ ਤੇ ਲਾਦਾ ਹੀ ਪਤਾ ਇਹਨੂੰ, ਮੇਰੇ ਕਹਿਣ ਤੇ ਲਾਉਣੇ ਪੈਣ। ਪੁੱਗੇ ਨਾ ਪੁੱਗੇ, ਉਰੇ ਫੜਾ ਤੂੰ ਫੜਾ ਸਾਈ ਉਰੇ ਕਰ।
ਹੈ ਨਹੀਂ, ਹੱਡੀਆਂ ਹੀ ਆ।
ਲੈਣਾ ਤੂੰ?
ਹਾਂ, ਤੂੰ ਲੈ ਲੈ ਬਾਈ ਜੇ।
ਚੱਲ ਕਰਾ ਮੇਰਾ ਕਰਾ ਯਾਰ।
ਉਹ ਬਾਬਾ ਮੂਰੇ ਕਰਾਇਆ ਮੇਰੇ ਦੇ।
ਦੱਸ ਬਈ।
ਇਹਦਾ ਨੌ ਹਜ਼ਾਰ ਕਰਦਾ ਮੰਗਦਾ ਦਾ।
ਮੰਗੀ ਯਾਰ ਨੂੰ ਬਾਬੇ ਨੂੰ ਕੀ ਕਰਨਾ?
ਅੱਠ ਕਹਿ ਗਿਆ ਹੁਣ।
ਅੱਠ ਕਹਿ ਗਿਆ।
ਹੂੰ।
ਹੋਰ ਮਾੜਾ ਜਿਹਾ।
ਨਫਾ ਦੇ ਦੇਣਾ ਮੈਂ, ਬੋਲ ਵਾਧਾ ਕਰ ਦਿੰਨਾ, ਦੋ ਸੌ ਪਾ ਦਿੰਨਾ। ਹੋਰ ਹੋਰ ਕਿੰਨੇ ਪਾਵਾਂ ਬੋਲ?
ਛੇ ਹਜ਼ਾਰ ਤੋਂ ਘੱਟ ਨਹੀਂ।
ਮਾਰ ਕੇ ਬੰਨ ਲਈ ਮੈਨੂੰ।
ਕੱਢ ਸਾਈ ਯਾਰ।
ਫਰਕ ਬਾਲਾ ਪਾਈ ਜਾਂਦਾ ਬਾਬਾ ਵੀ।
ਕਰਾ ਦੇ ਯਾਰ ਬਾਈ ਵੀ ਮਾਨਨਾ ਇੱਕ ਦਾ ਸੌਦਾ ਤਾਂ।
ਛੇ ਹਜ਼ਾਰ ਤੇ ਆ ਗਿਆ ਉਹ, ਪੰਤਾਲੀ ਛੇ ਹਜ਼ਾਰ ਤੇ ਆ ਗਿਆ। ਤੂੰ ਕਿੰਨੇ ਲਾਏ ਬਾਈ?
ਬਿਆਲੀ ਸੌ ਰੁਪਿਆ।
ਬਿਆਲੀ ਸੌ ਲਾਦਾ ਬਾਈ ਨਹੀਂ ਯਾਰ।
ਬਾਬਾ ਐ ਨਹੀਂ ਕਹਿੰਦਾ ਸੌ ਨੇ ਇੱਕ ਦੋ। ਬਾਬਾ ਨਹੀਂ ਇੰਨੇ ਦਾ ਹੁੰਦਾ ਤੇਰਾ ਵੇਚ ਜਾਂਦਾ, ਤਿੰਨ ਮੰਡੀਆਂ ਹੋ ਗਈਆਂ ਘਮਾਉਂਦੇ ਨੂੰ ਤੈਨੂੰ।
ਕਿੰਨੇ ਦਾ?
ਛੇ ਹਜ਼ਾਰ ਤੇ ਆ ਗਿਆ। ਆ ਲੈ ਫੜ। ਉਹ ਬਿਆਲੀ ਸੌ ਤੇ ਆ ਗਿਆ।
ਫੜ, ਮੈਂ ਉਹਨੂੰ ਨਹੀਂ ਪੁੱਛਦਾ। ਪੰਤਾਲੀ ਸੌ ਦਾ।
ਫਿਰ ਇਹਦੇ ਵਿੱਚ ਗਾਂ ਰਸ ਕੀ ਰਹਿ ਗਿਆ?
ਰਾਸੇ ਦੇ ਹੱਡੀਆਂ ਉਹ ਚੂਸੇ ਮਾਰੀ ਜਾਵੇ ਕੋਈ।
ਉਹ ਲਿਖਾਈ ਵੀ ਇਹ ਤੋਂ ਕਰਾ ਦਿਆਂਗੇ ਨਾ ਮੋੜ।
ਛੇ ਹਜ਼ਾਰ ਲਊਂਗਾ, ਲਿਖਾਈ ਮੈਂ ਕਰਾ ਦੂੰਗਾ।
ਉਰੇ ਕਰ ਯਾਰ ਮੈਨੂੰ ਆ ਫੜ ਫੜ।
ਫਲ ਫਲ।
ਕਿੰਨੇ
ਹੋ ਗਿਆ ਬਸ।
ਤੇ ਦੱਸ ਤਾਂ ਦੇ।
ਹੋ ਗਿਆ। ਤੂੰ ਪੰਤਾਲੀ ਸੌ ਸੀਗਾ, ਉਹ ਛੇ ਹਜ਼ਾਰ ਮੰਗਦਾ ਹੈ।
ਹਾਂ। ਹਾਂ।
ਛੇ ਹਜ਼ਾਰ ਤੂੰ ਲਿਖਾਈ ਹੈ, ਅੜਤਾਲੀ ਸੌ ਚ ਹੋ ਗਿਆ।
ਪੂਰੇ ਪੰਜ ਦਾ ਹੋ ਗਿਆ ਯਾਰ ਬੁੜਿਆ।
ਬਸ ਬਸ।
ਉਹ ਚੱਲ ਰਹਿਣ ਦੋ ਯਾਰ, ਛੱਡ ਪਰੇ ਬਾਬੇ, ਨਹੀਂ ਵੇਚਣਾ ਇਹ।
ਪੰਜ ਦਾ ਪੂਰੇ ਦਾ
ਦੇ ਦੇ ਪੰਜ ਦਾ ਚੰਗਾ ਰਹੇ।
ਨਹੀਂ ਨਹੀਂ, ਛੱਡ ਬਾਬਾ।
ਉਹ ਵੱਟ ਲਾ
ਵੇਖ ਲਾ, ਬਹੁਤ ਆ ਪੈਸੇ, ਪੰਜ ਹਜ਼ਾਰ ਦਾ।
ਵੱਟ ਲਾ।
ਉਹ ਭਰਾਵਾ, ਮੈਨੂੰ ਵੀ ਬਿਨਾਂ ਪੁੱਛੇ ਤਾਂ
ਪੈਸੇ ਵੱਟ ਲਾ, ਮੁੰਡੇ ਨੇ ਬਹੁਤ ਲਾ ਦੇ ਪੈਸੇ।
ਵਿੱਚ
ਹਾਂ, ਬਿਨਾਂ
ਮੁੱਲ ਲਾਤਾ ਚੱਲ।
ਕੁਛ ਨਹੀਂ ਇਹਦੇ, ਲੈ ਵਿੱਚ
ਬੋਲਿਆ ਨਹੀਂ ਵਿਚਾਰਾ ਉਹ।
ਅੱਠ ਅੱਠ ਕਿਲੋ ਮੀਟ ਆ,
ਹਾਂ।
ਕੁਛ ਨਹੀਂ ਗਾ।
ਆ ਲੈ ਯਾਰ, ਪੰਜ ਦਾ ਲਿਆ, ਪੈਸੇ ਗਣਾ ਯਾਰ,
ਅੱਠ ਕਿਲੋ। ਹੁਣ ਟੰਗਣਾ ਨੂੰ, ਹੁਣ ਟੰਗ
ਫੜਾ ਗਣਾ ਰੁਪਈਏ।
ਪੈਸੇ ਗਣਾ।
ਲਾ, ਅੱਠ ਕਿਲੋ ਮੀਟ ਹੋਊਗਾ ਇਹਦਾ।
ਬੁੜੇ ਵਜਣ ਹੀ ਬਿੱਲਾ।
ਇਹਦੇ ਚੱਲ ਸਰੀ ਸੁਰੀ ਸੌਦਾ ਹੋਇਆ ਕਿ ਪੰਜ ਦਾ?
ਰਾਜੀ ਹੋ ਜਾਊਗਾ।
ਤੇ ਉਹਨੂੰ ਤਾਂ ਉੱਥੇ ਹੀ ਵੜੀ ਜਾਂਦਾ।
ਉਹ ਤਾਂ ਉੱਥੇ ਜਾਂਦਾ ਫਿਰ।
ਉੱਥੇ ਨਾ ਵੜੀ ਜਾਂਦਾ।
ਹੋਰ।
ਨਹੀਂ ਯਾਰ,
ਉਹ ਪੰਜ
ਕਰਾ ਫਿਰ ਦੀ ਕਰਾ।
ਆਪਾਂ ਤਾਂ ਉਹਨੂੰ ਉਹ ਤਾਂ ਬੋਲੇ ਨਹੀਂ, ਪੰਜ ਹਜ਼ਾਰ ਲਾਤਾ।
ਨਹੀਂ ਯਾਰ, ਰਹਿਣ ਦੋ ਫਿਰ, ਕੀ ਫਾਇਦਾ? ਹਜ਼ਾਰ ਰੁਪਇਆ ਪਤੰਦਰੋਂ ਪਾਦਾ ਆਪਾਂ ਕਿਹੜਾ ਤੁਸੀਂ ਇਹ ਇਸੇ ਮੰਡੀ ਦੀ ਗੱਲ ਕਰੋ ਨਾ, ਗਾਂ ਦੇ ਅਗਲੇ ਕੱਲ ਕਿਹਨੇ ਵੇਖਿਆ ਉਹਦਾ?
ਹਾਂ ਸਹੀ ਗੱਲ ਆ, ਮੁੰਡੇ ਨੇ
ਕੋਈ ਸੀਗਾ ਬੰਦੇ ਨੇ
ਕਿੰਨੇ
ਮੁੰਡੇ ਨੇ ਜ਼ਬਾਨ ਨਹੀਂ ਮੋੜੀ,
ਛੇ ਹਜ਼ਾਰ ਲਾਇਆ, ਮੈਨੂੰ ਦੱਸ ਦੋ ਬੰਦਾ।
ਨਹੀਂ ਲਾਇਆ ਬਾਈ।
ਜ਼ਬਾਨ ਨਹੀਂ ਮੋੜੀ ਮੁੰਡੇ ਨੇ ਤੁਹਾਡੀ।
ਹਾਂ।
ਲਿਖਾਈ ਵੀ ਮੈਂ ਤਾਂ ਕਹਿੰਦਾ ਕਰਾ,
ਲਿਖਾਈ ਵੀ ਕਹਿ
ਪਤੰਦਰਾ
ਲਿਖਾਈ ਵੀ ਕਹਿੰਦੇ,
ਇਹ ਅੱਠ ਕਿਲੋ
ਮੈਨੂੰ ਕਿੰਨੇ ਦਾ ਪਚਵੰਜਾ ਸੌ ਤੇ ਪਾਊਗਾ, ਮੈਨੂੰ ਮੈਂ ਲੈ ਕੇ ਵੀ ਜਾਣਾ ਇਹ।
ਲਿਖਾਈ ਵੀ ਉਹ ਕਰਾਉ।
ਅੱਠ ਕਿਲੋ ਹੱਡੀਆਂ ਮਸਾਂ ਇਹ।
ਹਾਂ
ਦੇ ਦੇ ਬਿੱਲੂ, ਬਚਣਾ ਤਾਂ।
ਸੌ ਰੁਪਈਆ ਫੜਾ।
ਹਾਂ।
ਛੱਡ ਰਸਾਂ ਯਾਰ।
ਮੈਨੂੰ ਮੋ- ਬੋਲ ਕੇ ਤਾਂ ਦੱਸ ਦੇ।
ਔਰ ਹੱਥ ਕੱਢ, ਬੋਲ ਕੇ ਦੱਸੂਆਂ। ਲੈ ਸੁਣ ਲੈ ਗੱਲ, ਅੱਗੇ ਲਿਖਾਈ ਆਖੀ ਨਾ ਪਚਵੰਜਾ ਸੌ ਦਾ ਹੋ ਗਿਆ ਲਿਖਾਈ।
ਲਿਖਾਈ ਤੂੰ ਕਰਾਉਣੀ ਆ।
ਠੀਕ ਹੈ ਫਿਰ ਹੁਣ ਲੈ, ਠੀਕ ਹੈ ਲੈ ਉਹ।
ਨਹੀਂ ਨਹੀਂ, ਮੇਰਾ ਉੱਥੇ ਹੀ ਜਾ ਵੜਿਆ।
ਆਏ ਅੱਠੂ ਠੀਕ ਅੜਤਾਲੀ ਸੌ ਮੈਂ ਕਿਹੜੇ ਹਿਸਾਬ ਨਾਲ ਲਾਈ ਜਾਣਾ?
ਚੱਕ।
ਨਹੀਂ ਮੰਗ ਯਾਰ, ਨਹੀਂ ਮੰਗ, ਮੰਨ ਵੀ ਜਾ।
ਚੱਲ ਭੱਜ, ਪੈਸੇ ਗਿਣ ਗਿਣ ਗਿਣ।
ਉਹ ਨਹੀਂ ਵੀਰੇ, ਕਿਹੜੇ?
ਗਣਾ ਵੀ ਪੈਸੇ ਗਣਾ।
ਕਰ ਲਿਆ, ਕਹਿ ਲਿਆ ਜਾ।
ਆ ਲੈ ਫੜ।
ਹਾਂ, ਕਹਿ ਰਹੇ ਨੇ ਬਸ ਠੀਕ ਹੈ ਜਿਹੜਾ ਤੂੰ ਕਰਤਾ ਯਾਰ, ਪੰਜ ਪੰਜਾਹ ਤੂੰ ਕੀਤਾ ਬਸ ਪਾਸੇ ਜਾ ਫੜਾ।
ਉਹ ਫੜ, ਹੁਣ ਕੁਛ ਨਹੀਂ ਹੁੰਦਾ ਗਾ। ਲਿਖਾਈ ਤੁਹਾਡੀ ਆਪੋ ਆਪਣੀ।
ਨਹੀਂ ਵੀਰੇ, ਐ ਕਿਵੇਂ ਲਿਖਾਈ ਆਪਣੋ ਆਪਣੀ?
ਜਾ ਖੜਾ ਰਹਿਣ ਦੇ।
ਪਾਣੀ ਵਗਦਾ ਚੰਗਾ ਹੁੰਦਾ ਬਾਬਾ ਬਿੱਲੂ।
ਭੈਣ ਦੀ ਲੰਨ ਸਾਹਿਬ ਪੈਸਿਆਂ ਦੀ ਲੱਗ ਗਈ ਗੁੱਟੀ, ਪੈਸਿਆਂ ਵਾਂਗੂ ਗੁੱਟੀ ਵਾਂਗੂ ਬਣ ਗਈ। ਅਜੇ ਤੂੰ ਨਾ ਮੈਨੂੰ ਪੈਸੇ ਘੱਟ।
ਆ ਗਿਣ ਬਾਬਾ ਯਾਰ।
ਚੱਕ ਵੀ ਗਿਣ ਬਾਬਾ ਬਿੱਲੂ, ਉਰੇ ਨੂੰ ਮੂੰਹ ਕਰ ਲਾ ਹੁਣ। ਵਧਾਈਆਂ ਤੈਨੂੰ ਬੱਕਰਾ ਵਿਕੇ ਦੀਆਂ।
ਖੁਸ਼ ਹੋ ਕੇ ਜਾਈ ਬਾਬਾ, ਗਾਂ ਮੈਨੂੰ ਵਾਧਾ ਕਰੇ। ਸਹੀ ਗੱਲ ਆ, ਬਾਅਦ ਚ ਮੂੰਹ ਸਜਾ ਕੇ ਤੁਰਿਆ ਫਿਰੇ, ਕੋਈ ਸਵਾਦ ਵਾਲੀ ਗੱਲ ਹੈ ਨਹੀਂ। ਸਹੀ ਹੈ ਕਿ ਨਹੀਂ?
ਮੂੰਹ ਸੁੱਜ ਕੇ ਵੀ ਕੀ ਕਰੂ, ਪਤਾ ਹੀ ਨਹੀਂ ਲੱਗਦਾ ਉਹਦਾ।
ਸਹੀ ਗੱਲ ਆ।
ਆਹ ਗੱਲ ਪੱਕੀ ਹੈ।
ਆ ਰਿੰਗ ਕਿਹਦੀ ਵੱਜੀ ਜਾਂਦੀ ਆ?
ਪਤਾ ਨਹੀਂ ਕਿਹਦੀ ਵੱਜੀ ਜਾਂਦੀ ਯਾਰ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ।
ਕਿੰਨੇ ਲੈ ਗਿਆ ਇਹਦੇ ਚੋਂ ਉਹ ਬਾਬਾ?
ਇਹ ਬਣਾਇਆ ਪੰਦਰਾਂ ਸੌ ਨੇ
ਪੰਜ ਆ ਬਈ,
ਹੈਂ,
ਹਣ।
ਪਚਵੰਜਾ ਸੌ ਹੋ ਗਿਆ।
ਲਾ ਜੈਸੇ ਬੱਕਰਾ
ਕਿਵੇਂ ਕੀਤੀ ਵੀ ਇਹਨਾਂ ਦੀ?
ਬਸ ਲਿਖਾਈ ਆਪੋ।
ਪਚਵੰਜਾ ਸੌ ਲਿਖਾਈ ਆਪੋ ਆਪਣੀ, ਸੌ ਤੂੰ ਰੱਖ ਲਾ, ਚੁਰੰਜਾ ਸੌ ਨੂੰ ਫੜਾ ਦੇ।
ਜੇ ਬੱਕਰਾ ਫੜਿਆ।
ਲੈ ਬੜਾ ਗਿਣ ਲਾ ਬੜਾ।
ਆ ਫੜਾ ਯਾਰ ਘੰਟੇ ਬਾਅਦ।
ਲਾ ਲੈਣਾ ਬਾਪੂ, ਨਾ ਔਖਾ, ਲਾ ਲੈਣਾ ਕੋਈ।
ਲੈ ਬੜਾ ਸੌ ਘੱਟ ਸਾਢੇ ਪੰਜ ਹਜ਼ਾਰ ਆ।
ਗਿਣ ਲਾ ਵੀ।
ਉਹ ਲਿਖਾਈ ਉਹਨੇ ਕੱਟ ਲਈ,
ਪੰਜ ਹਜ਼ਾਰ ਚਾਰ ਸੌ ਹੋ ਗਿਆ।
ਸੌ ਘੱਟ ਸਾਢੇ ਸਾਢੇ ਪੰਜ ਹਜ਼ਾਰ, ਚੁਰੰਜਾ ਸੌ
ਲਿਖਾਈ ਕੱਟ ਲਈ ਉਹਨੇ ਆਪਦੀ।
ਨਹੀਂ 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 ਲਿਖਾਈ ਉਹ-
ਲਿਖਾਈ ਹੋ ਗਈ।
ਨਹੀਂ ਯਾਰ, ਮੁੰਡੇ ਨੇ ਉਹ ਤੋਂ ਤਾਂ ਬਿੱਲੂ ਤੋਂ ਤਾਂ ਕੱਟ ਲਈ।
ਨਹੀਂ ਨਹੀਂ
ਨਹੀਂ ਨਹੀਂ, ਬਿੱਲੂ ਚੁਰੰਜਾ ਸੌ ਪੂਰਾ ਕਰਤਾ ਯਾਰ।
ਕਰਤਾ ਯਾਰ, ਬਾਹਲਾ ਕਰ।
ਕਹਿੰਦਾ ਸਾਢੇ ਪੰਜ ਦਾ ਕਰਨਾ ਪੂਰਾ।
ਠੀਕ ਹੈ ਫਿਰ, ਸੌ ਚਾਹੀਦਾ ਬੰਦਾ।
ਠੀਕ ਆ, ਸੌ ਘੱਟ ਸਾਢੇ ਪੰਜ ਹਜ਼ਾਰ ਆ।
ਹੁਣ ਮੈਂ ਤਾਂ ਵਿੱਚ
ਹੋਰ ਤੂੰ
ਚੁਰੰਜਾ ਦਿੱਤਾ।
ਹੂੰ
ਲਾ ਵੀ ਬਿੱਲੂ ਬਾਬੇ ਨੇ ਅੱਜ ਰਿਕਾਰਡ ਤੋੜਤਾ। ਤਿੰਨਾਂ ਮੰਡੀਆਂ ਤੋਂ ਪਹਿਲਾਂ ਪਸ਼ੂ ਨਹੀਂ ਵੇਚਦਾ ਹੁੰਦਾ ਸੀ ਤੇ ਐਤਕੀ ਤੀਜੀ ਕੇ ਚੌਥੀ ਮੰਡੀ ਵੇਚਤਾ।
ਖੋਲ ਥੋੜਾ। ਦੰਦ ਵਿਖਾਈ ਬਿੱਲੂ ਹੋਰ ਯਾਰ, ਦੰਦ ਵੇਖੀ ਬਿੱਲੂ ਦੇ ਦੰਦ ਵੇਖ ਲੈ।
ਇਹਦਾ ਪੱਕਾ ਪੂਰਾ।
ਕਿਉਂ ਵੀ ਐਤਕੀ ਤੀਜੀ ਮੰਡੀ ਤੇ ਹੀ ਵੇਚਤਾ ਇਹਨੇ ਬਾਬੇ ਨੇ।
ਹੈਂ?
ਨਹੀਂ, ਤਗੜਾ ਵਗਿਆ ਯਾਰ।
ਬਹੁਤ ਤਗੜਾ ਵਗਿਆ ਵੀ, ਬਹੁਤ ਤਗੜਾ।